ਫਸਲਾਂ ਉਹ ਪੁੱਤਾਂ ਵਾਂਗੂ ਪਾਲੀਆਂ ਸਾਡੀਆਂ, ਉਹ ਵੀ ਉਵੇਂ ਗਈਆਂ। ਉਹ ਵੀ ਦੁੱਖ ਬਹੁਤ ਹੁੰਦਾ ਸਾਨੂੰ ਵੇਖ ਕੇ। ਸਰਕਾਰ ਫੇਰ ਵੀ ਕੁਛ ਨਹੀਂ ਸੁਣਦੀ ਸਾਡਾ।
ਕੌਣ ਪਹੁੰਚ
ਬੜਾ ਹੀ ਕਹੀਦਾ, ਜਦੋਂ ਵੋਟਾਂ ਲੈਣੀਆਂ ਉਦੋਂ ਆਉਂਦੇ ਇੱਥੇ ਭੱਜੇ, ਉੱਦਾਂ ਕੋਈ ਨਹੀਂ ਵੜਦਾ ਇੱਥੇ ਵੀ ਜਾ ਕੇ ਕਿਸਾਨਾਂ ਨੂੰ ਪੁੱਛੀਏ ਵੀ ਕੀ ਤੁਹਾਡਾ ਹਾਲ ਵਾ, ਕੀ ਨਹੀਂ। ਹੁਣ ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ, ਬੱਚੇ ਛੋਟੇ ਛੋਟੇ ਆ, ਬੂਹਿਆਂ ਗਾੜੀ ਪਾਣੀ ਆਇਆ, ਤੁਸੀਂ ਵੇਖ ਹੀ ਆਏ ਹੋ ਕੀ ਬਣਿਆ।
ਹੂੰ ਹੂੰ
ਬੱਚਿਆਂ ਦੀ ਸਾਰ ਵੈਸੇ ਨਿਗਰਾਨੀ ਰੱਖੀ ਦੀ, ਭੱਜ ਭੱਜ ਕੇ ਪਾਣੀ ਚ ਆਉਂਦੇ ਆ, ਨਿਗਾਹ ਰੱਖੀ ਦੀ ਹਰ ਬਾਤ, ਭੱਜ ਭੱਜ ਕੇ ਸੱਪ ਵਾ ਉਹ ਅੰਦਰ ਜਾ ਵੜਦੇ ਆ।
ਹੂੰ
ਦਾਣੇ ਸਾਡੇ ਉਹ ਸਾਨੂੰ ਫਿਕਰ ਰਹਿੰਦਾ ਵਾ, ਬੱਚਿਆਂ ਮਾਲ ਡੰਗਰ ਵਾ ਉਹਨਾਂ ਦਾ ਫਿਕਰ ਰਹਿੰਦਾ ਵਾ ਵੀ ਇਹਨਾਂ ਨੂੰ ਕੀ ਪਾਵਾਂਗੇ।
ਹੂੰ
ਨਾ ਕੋਈ ਪੱਠੇ ਬੀਜ ਹੋਏ, ਨਾ ਕੋਈ ਸਾਡੇ ਇਹਦਾ ਮੁਸੀਬਤ ਵਿੱਚ ਹੀ ਆ। ਅਸੀਂ ਤਾਂ ਆਪ ਬਿਮਾਰ ਹੋ ਜਾਂਦੇ ਪਾਣੀ ਵੇਖ ਕੇ ਹੀ। ਕਦੇ ਬਲੱਡ ਵਧਣ ਲੱਗ ਪਿਆ, ਕਦੇ ਘਟਣ ਲੱਗ ਪਿਆ। ਸਾਡੇ ਨਾਲ ਤਾਂ ਇਹੋ ਹੀ ਹਾਲ, ਇੱਕ ਸਾਲ ਲੰਘਦਾ ਮੁੜ ਕੇ ਫੇਰ ਉਹੀ ਹਾਲ। ਕਹਿ ਦਿੰਦੇ ਪਾਣੀ ਨਹੀਂ ਆਊਗਾ, ਨਹੀਂ ਆਊਗਾ, ਫੇਰ ਆ ਜਾਂਦਾ, ਇੱਕ ਸਾਲ ਲੰਘਦਾ।
ਕਿਹਨਾਂ ਦੀ ਨਲਾਇਕੀ ਸਮਝਦੇ ਤੁਸੀਂ ਪਾਣੀ ਆਉਣਾ? ਕੁਦਰਤ ਦੀ?
ਸਰਕਾਰ ਦੀ, ਸਰਕਾਰ ਦੀ। ਕੁਦਰਤ ਨੇ ਤਾਂ ਕਰਨਾ, ਉਹ ਤਾਂ ਮੀਂਹ ਪੈਂਦਾ ਹੀ ਪੈਂਦਾ, ਉਹ ਕੁਦਰਤ ਦੀ ਖੇਡ ਵਾ, ਉਹਨੂੰ ਨਹੀਂ ਆਪਾਂ ਕਹਿ ਸਕਦੇ।
ਹੂੰ
ਜਿਹੜੀ ਸਰਕਾਰ ਵਾ ਇਹਨਾਂ ਦੇ ਵੱਸ ਵਾ, ਪਾਣੀ ਇਹਨਾਂ ਦੇ ਵੱਸ ਵਾ।
ਕਿੰਨਾ ਛੱਡਣਾ, ਹੂੰ
ਹਾਂਜੀ, ਕਿੰਨਾ ਕੱਢਣਾ ਆ। ਹੁਣ ਕਿੰਨੇ ਦਿਨ ਹੋ ਗਏ ਇੱਥੇ ਪਾਣੀ ਬੱਝਾ ਖਲੋਤਾ ਪਿਆ, ਕਿਸੇ ਬੰਨੇ ਨਹੀਂ ਇਹਨੂੰ ਕੱਢਦੇ। ਜਦੋਂ ਪਾਵ ਲੱਖ ਮਰ ਜਾਂਦੇ ਆ ਲੋਕ, ਜਦੋਂ ਇੱਥੇ ਸਾਰੀਆਂ ਬਿਮਾਰੀਆਂ ਫੈਲ ਜਾਂਦੀਆਂ, ਫਸਲਾਂ ਮਰ ਜਾਂਦੀਆਂ, ਗਲ ਜਾਂਦੀਆਂ, ਉਦੋਂ ਇਹ ਪਾਣੀ ਕੱਢਦੇ ਆ। ਅੱਗੇ ਵੀ ਇੱਦਾਂ ਹੀ, ਅਤੇ ਦੋ ਹਜ਼ਾਰ ਉਦੋਂ ਤੇਈ 'ਚ ਵੀ ਇਹੀ ਹਾਲ ਸੀਗਾ, ਉਦੋਂ ਵੀ ਪਾਣੀ ਨਹੀਂ ਸੁੱਕਾ। ਅਸੀਂ ਕਣਕਾਂ ਬੀਜਣ ਤੋਂ ਵੀ ਰਹਿ ਗਏ, ਕਣਕਾਂ ਵੀ ਨਹੀਂ ਬੀਜ ਹੋਈਆਂ ਸਾਡੀਆਂ, ਪੈਲੀਆਂ ਸਾਰੀਆਂ ਜ਼ਮੀਨਾਂ ਖਰਾਬ ਹੋ ਗਈਆਂ।
ਹੂੰ
ਹਾਲੇ ਤੱਕ ਅਸੀਂ ਜ਼ਮੀਨਾਂ ਬਣਾਉਣ ਡਏ ਸੀ, ਬਣਾ ਕੇ ਹੁਣ ਮਾੜੇ ਮੋਟੇ ਝੋਨੇ ਲਾਏ ਆ, ਝੋਨੇ ਹੁਣ ਪੁੱਤਾਂ ਵਾਂਗੂ ਪਾਲੇ ਆ, ਦੋਹਰੀਆਂ ਦੋਹਰੀਆਂ ਖਾਦਾਂ ਦਵਾਈਆਂ ਪਾ ਲਈਆਂ, ਉਹ ਸਾਡੇ ਫੇਰ ਰੁੜ ਗਏ।
ਹੂੰ ਤੁਸੀਂ ਸੁਣ ਰਹੇ ਹੋ ਹਾਲਾਤ ਔਰ ਅਸੀਂ ਇਹ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਦੀ ਸੌ ਏਕੜ ਫਸਲ ਜਿਹੜੀ ਹੈ ਬਿਲਕੁਲ ਖਤਮ ਹੋ ਗਈ ਆ, ਪਾਣੀ ਨੇ ਕਿ ਖਤਮ ਕਰ ਦਿੱਤੀ ਆ। ਔਰ ਮੇਰੇ ਨਾਲ ਦੂਜਾ ਕਿਸਾਨ ਨੇ ਜਿਨ੍ਹਾਂ ਦੀ ਤੀਹ ਪੈਂਤੀ ਏਕੜ ਜਿਹੜੀ ਆ ਫਸ ਫਸਲ ਖਤਮ ਹੋ ਗਈ, ਜਿਨ੍ਹਾਂ ਤੇ ਕਰੋੜਾਂ ਰੁਪਈਆਂ ਦੇ ਕਰਜ਼ੇ ਚੜ੍ਹ ਗਏ। ਪਰ ਜਦੋਂ ਇਹਨਾਂ ਦੇ ਜਿਹੜੀਆਂ ਫਸਲਾਂ ਪੁੱਤਾਂ ਵਾਂਗ ਪਾਲੀਆਂ ਫਸਲਾਂ ਜਿਹੜੀਆਂ ਜਦੋਂ ਇਸ ਤਰ੍ਹਾਂ ਖਤਮ ਹੋ ਜਾਂਦੀਆਂ, ਦਰਿਆ ਦੀ ਲਪੇਟ ਦੇ ਵਿੱਚ ਆ ਜਾਂਦੀਆਂ, ਹੜ੍ਹ ਦੀ ਲਪੇਟ 'ਚ ਆ ਜਾਂਦੀਆਂ, ਫਿਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਵੀ ਆਰੋਪ ਆ ਸਰਕਾਰਾਂ ਦੇ ਉੱਤੇ ਕਿ ਉਹਨਾਂ ਵੱਲੋਂ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ। ਪਹਿਲੀਆਂ ਸਰਕਾਰਾਂ ਸੀ ਜੋ ਮੁਆਵਜ਼ਾ ਦਿੰਦੀਆਂ ਸੀਗੀਆਂ, ਉਹ ਗੱਲਬਾਤ ਕਰਦੇ ਆ। ਇੰਨਾ ਵੱਡਾ ਘਾਟਾ, ਇੰਨਾ ਵੱਡਾ ਨੁਕਸਾਨ ਜਦੋਂ ਹੋ ਜਾਂਦਾ ਵਾ ਤੇ ਕੀ ਸਮਝਦੇ ਹੋ ਕਿ ਰੱਬ ਦੀ ਕਰੋਪੀ ਜਾਂ ਸਰਕਾਰਾਂ ਦੀ ਨਲਾਇਕੀ?
ਅਸੀਂ ਤਾਂ ਰੱਬ ਦੀ ਰੱਬ ਦੀ ਕਰੋਪੀ, ਪਹਿਲੀ ਤਾਂ ਰੱਬ ਦੀ ਕਰੋਪੀ ਤੇ ਮੁੜ ਕੇ ਸਰਕਾਰਾਂ ਦੀ ਕਰੋਪੀ ਆਈ। ਜਦੋਂ ਅਸੀਂ ਉਹਨਾਂ ਦੇ ਸਕੰਜੇ 'ਚ ਆ ਜਾਂਦੇ ਆ, ਸਾਰਾ ਕੁਝ ਲੈ ਜਾਂਦੇ ਆ ਸਾਡੇ ਕੋਲੋਂ, ਪਰ ਸਾਡੇ ਪੱਲੇ ਕੁਝ ਨਹੀਂ ਪਾਉਂਦੇ।
ਹੂੰ
ਪਹਿਲਾਂ ਤੋਂ ਜਦੋਂ ਤੋਂ ਪਾਣੀ ਆਉਣ ਲੱਗੇ ਆ, ਤੇਈ ਤੋਂ ਲੈ ਕੇ ਸਾਨੂੰ ਲਾਰੇ ਲੱਪੇ ਲਾਉਂਦੇ ਰਹੇ ਆ, ਉਦੋਂ ਤਾਂ ਸਾਡੀਆਂ ਸੜਕਾਂ ਹੀ ਪੁੱਟ ਮਾਰਦੇ ਆ ਨਾ। ਹਾਂ, ਸਾਨੂੰ ਰੋਟੀ ਖਾਣੀ ਹਰਾਮ ਕਰ ਦਿੰਦੇ ਆ ਤੇ ਜਦੋਂ ਸਾਡਾ ਟਾਈਮ ਆਉਂਦਾ ਉਦੋਂ ਫਿਰ ਭੁੱਲ ਜਾਂਦੇ ਆ। ਬਸ ਜੀ, ਹੁਣ ਅੱਗੇ ਅੱਗੇ ਵਾਰੀ ਸਰਕਾਰ ਆਊਗੀ ਫੇਰ ਸੋਚਾਂਗੇ।
ਹੂੰ
ਆਹ ਦੇਖੋ ਸਾਡੇ ਹਾਲਾਤ, ਅਸੀਂ ਤਾਂ ਭਾਵਾਂ ਸਾਡਾ ਸੌ ਏਕੜ ਆ, ਪਰ ਇਸ ਵੇਲੇ ਅਸੀਂ ਫਕੀਰ ਬਣੇ ਬੈਠੇ ਆ।
ਹੂੰ
ਇਸ ਵੇਲੇ ਅਸੀਂ ਫਕੀਰ ਬਣੇ ਬੈਠੇ ਆ। ਸਾਡਾ ਰੋਣ ਨਿਕਲਦਾ ਫਸਲ ਵੇਖ ਕੇ। ਅਸੀਂ ਪੁੱਤਾਂ ਵਾਂਗੂ ਫਸਲ ਪਾਲੀ ਆ ਜਿਹੜੀ ਅੱਜ ਬਰਬਾਦ ਹੋ ਗਈ ਆ। ਦੇਖੋ ਸਾਡੇ ਬੱਚੇ, ਇਹਨਾਂ ਦੀ ਹਾਲਾਤ ਵੇਖੋ ਕੀ ਆ। ਆ ਨਿੱਕੇ ਨਿੱਕੇ ਬੱਚੇ, ਇਹਨਾਂ ਦੀ ਹਾਲਾਤ ਵੇਖੋ ਕੀ ਆ। ਵੇਖੋ ਬੱਚੇ ਤੁਰੇ ਆਉਂਦੇ ਪਾਣੀ ਦੇ ਵਿੱਚ।
ਉਹਨਾਂ ਦੀਆਂ ਅੱਖਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੰਝੂ ਆ ਗਏ ਆ। ਔਰ ਇਹ ਜਿਹੜੇ ਦਰਦ ਇਹ ਕਿਸਾਨਾਂ ਦੇ ਕੌਣ ਜਾਣੇਗਾ? ਸਰਕਾਰਾਂ ਜਾਣਨਗੀਆਂ ਜਾਂ ਲੋਕ ਜਾਣੇਗਾ ਜਾਂ ਰੱਬ ਸੁਣੂਗਾ? ਕੋਈ ਨਹੀਂ। ਇਸ ਟਾਈਮ ਜਿਹੜੀ ਆ ਫਸਲ ਬਿਲਕੁਲ ਖਤਮ ਹੋ ਗਈ। ਇਹਨਾਂ ਦੇ ਬੱਚੇ ਦੇਖੋ, ਬ- ਬ- ਅ, ਪਰਿਵਾਰ ਦੇਖੋ, ਕਿੰਨੇ ਹਾਲਾਤ ਮਾੜੇ ਨੇ। ਲੋਕ ਆਉਂਦੇ ਨੇ, ਸੰਸਥਾਵਾਂ ਇੱਥੇ ਸੇਵਾ ਕਰ ਰਹੀਆਂ, ਪਰ ਜੋ ਸਰਕਾਰ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਕੀ ਲੱਗਦਾ ਜੋ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ ਉਹ ਨਿਭਾ ਰਹੇ ਨੇ ਆਪਣੀਆਂ ਜੀ?
ਦੇਖੋ ਜੀ, ਇਸ ਵੇਲੇ ਤਾਂ ਗੇੜੇ ਮਾਰਦੇ ਆ, ਪਰ ਜਦੋਂ ਸਾਡਾ ਟਾਈਮ ਆਉਣਾ, ਮੈਨੂੰ ਪਤਾ ਵੀ ਸਾਨੂੰ ਦੇਣਾ ਕਿਸੇ ਨੇ ਕੁਝ ਨਹੀਂ। ਇਹ ਉੱਥੇ ਹੀ ਰਹਿ ਜਾਣਾ ਲਿਖਤਾਂ ਦੇ ਵਿੱਚ ਹੀ, ਸਾਡੇ ਪੱਲੇ ਨਹੀਂ ਇਹਨਾਂ ਕੁਛ ਹੀ ਪਾਉਣਾ। ਨਾ ਸਾਡਾ ਜ਼ਰੂਰ ਚੱਲ ਜਾਣਾ ਕਿ ਫਲਾਣੇ ਦੇ ਇੰਨੇ ਕਿੱਲੇ ਸੀਗੇ, ਆਹ ਸੀ, ਉਹ ਸੀ, ਅਸੀਂ ਆਹ ਕੀਤਾ, ਉਹ ਕੀਤਾ, ਪਰ ਸਾਡੇ ਪੱਲੇ ਕੁਝ ਨਹੀਂ ਪਾਉਂਦੇ।
ਤੇਈ ਦੇ ਵਿੱਚ ਤੇਈ ਦੇ ਵਿੱਚ ਕੁਝ ਮਿਲਿਆ ਤੁਹਾਨੂੰ? ਤੇਈ ਦੇ ਵਿੱਚ ਵੀ ਤੁਸੀਂ ਡੁੱਬ ਗਏ।
ਨਹੀਂ ਜੀ, ਕੁਝ ਨਹੀਂ ਮਿਲਿਆ, ਕੁਝ ਨਹੀਂ ਮਿਲਿਆ। ਉਦੋਂ ਵੀ ਡੁੱਬ ਗਏ ਸੀ, ਕੋਠਿਆਂ ਦੇ ਉੱਤੇ ਸੀਗੇ। ਉਹਦੀਆਂ ਪਿਛਲੀਆਂ ਕੱਢ ਕੇ ਦੇਖ ਲਓ ਸਾਡੇ।
ਹੂੰ ਇੰਨੇ ਹਾਲਾਤ ਮਾੜੇ ਦੇ ਵਿੱਚ ਰਹਿੰਦੇ ਆ, ਸਰਕਾਰਾਂ ਕਹਿ ਰਹੀਆਂ ਕਿ ਅਸੀਂ ਅੱਗੇ ਵਾਸਤੇ ਹੜ੍ਹ ਹੀ ਨਹੀਂ ਆਉਣ ਦੇਵਾਂਗੇ।
ਹਾਂਜੀ,
ਹਰ ਟਾਈਮ ਇਦਾਂ ਦੇ ਹਾਲਾਤ ਮਾੜੇ ਹੋ ਜਾਂਦੇ ਤੇ ਅ, ਇੱਥੋਂ ਤੱਕ ਵੀ ਕਹਿ ਦਿੰਦਾ ਪ੍ਰਸ਼ਾਸਨ ਕਿ ਦਰਿਆ ਦੇ ਵਿੱਚ ਬੈਠੇ ਨੇ। ਇਹ ਕਿਹੜੀ ਗੱਲਬਾਤ ਆ ਕਿ ਦਰਿਆ ਦੇ ਵਿੱਚ ਵਾਕਈ ਬੈਠੇ ਤੁਸੀਂ ਜਾਂ ਕੀ ਗੱਲ?
ਦੇਖੋ ਜੀ, ਅਸੀਂ ਜੇ ਦਰਿਆ 'ਚ ਬੈਠੇ ਆ ਤੇ ਫਿਰ ਸਾਡੇ ਤੋਂ ਵਸੂਲੀ ਕਿਉਂ ਕੀਤੀ? ਸਾਨੂੰ ਮਾਲਕੀਆਂ ਕਿਉਂ ਬਣਾ ਕੇ ਦਿੱਤੀਆਂ? ਸਾਨੂੰ ਮਾਲਕੀਆਂ ਨਾ ਬਣਾ ਕੇ ਦਿੰਦੇ, ਜਦੋਂ ਕਹਿੰਦੇ ਅਸੀਂ ਉੱਠ ਜਾਂਦੇ, ਅਸੀਂ ਉੱਠ ਜਾਂਦੇ।
ਹੂੰ
ਸਾਡੇ ਨੂੰ ਸਾਨੂੰ ਮਾਲਕੀਆਂ ਬਣਾ ਕੇ ਦਿੱਤੀਆਂ, ਇੰਤਕਾਲ ਕਰਕੇ ਦਿੱਤੇ, ਸਭ ਕੁਝ ਇਹਨਾਂ ਨੇ ਦਿੱਤਾ, ਪਰ ਲਿਮਟਾਂ ਸਾਡੀਆਂ ਇਹਨਾਂ ਪੈਲੀਆਂ ਤੇ ਚੱਲਦੀਆਂ ਤੇ ਲਿਮਟਾਂ ਵਾਲਿਆਂ ਤੋਂ ਸਾਡੇ ਤੇ ਡੰਡਾ ਚੱਕਣਾ ਚੱਕਣਾ।
ਬਹੁਤ ਮੰਦੇ ਹਾਲ ਨੇ ਤੁਹਾਡੇ, ਬੱਚਿਆਂ ਦਾ ਔਖਾ ਹੋ ਜਾਂਦਾ ਇਸ ਟਾਈਮ, ਪਾਣੀ ਦੇ ਵਿੱਚ ਆਲੇ ਦੁਆਲੇ ਪਾਣੀ ਹੀ ਪਾਣੀ ਜਦੋਂ ਨਜ਼ਰ ਆਉਂਦਾ, ਫਸਲਾਂ ਡੁੱਬ ਜਾਂਦੀਆਂ। ਕੀ ਕਹਿਣਾ ਤੁਹਾਡਾ ਜੀ?
ਦੇਖੋ ਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੀ ਸਾਡੇ ਹਾਲ ਸੀ ਤੇ ਦੋ ਹਜ਼ਾਰ ਪੱਚੀ ਵਿੱਚ ਸਾਲ ਹੀ ਰਹਿ ਗਿਆ ਤੇ ਵੇਖੋ ਜੀ, ਸਾਡੇ ਤੇ ਕਰਜ਼ੇ ਜਿਹੜੇ ਉਹ ਚੜ੍ਹ ਗਏ, ਉਹ ਲੱਥਣੇ ਕਿਵੇਂ ਆ? ਇਹ ਸੋਚੋ, ਸਰਕਾਰਾਂ ਨੂੰ ਸੋਚਣਾ ਚਾਹੀਦਾ ਸਾਡੇ ਬਾਰੇ। ਦੇਖੋ, ਜਦੋਂ ਵੋਟਾਂ ਲੈਣੀਆਂ ਉਦੋਂ ਅਸੀਂ ਚੰਗੇ ਲੱਗਦੇ ਆ, ਹੁਣ ਦੇਖੋ ਸਾਡੇ ਕੋਈ ਨਹੀਂ ਸਾਡਾ ਦੁੱਖ ਦਰਦ ਸੁਣਨ ਆ ਰਿਹਾ। ਤੇ ਚਾਹੀਦਾ ਉਹਨਾਂ ਨੂੰ, ਬੱਚੇ ਵੇਖੋ ਕਿੰਨੇ ਔਖੇ ਆ, ਸਕੂਲ ਦੀ ਪੜ੍ਹਾਈ ਔਖੀ ਹੈ, ਖਰਾਬ ਹੋ ਰਹੀ ਆ। ਹੁਣ ਦੇਖੋ ਵੀ ਅਗਲੇ ਮੰਥ ਪੇਪਰ ਵੀ ਆ ਰਹੇ ਨੇ ਉਹਨਾਂ ਦੇ, ਤੇ ਦੇਖ ਲਓ ਵੀ ਕੀ ਹਾਲ ਬਣ ਰਹੇ ਨੇ।
ਹੂੰ ਜਦੋਂ ਇਦਾਂ ਦੇ ਹਾਲਾਤ ਹੋ ਜਾਂਦੇ ਨੇ, ਫਸਲਾਂ ਖਤਮ ਹੋ ਜਾਂਦੀਆਂ ਨੇ, ਆਸੇ-ਪਾਸੇ ਪਾਣੀ ਪਾਣੀ, ਰਿੱਬ ਜੰਮ ਜਾਂਦੀ ਆ, ਹੜ੍ਹਾਂ ਤੋਂ ਬਾਅਦ ਕੀ ਹਾਲ ਹੁੰਦਾ ਇੱਥੇ, ਕਿੰਨੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ?
ਦੇਖੋ ਜੀ, ਬਿਮਾਰੀਆਂ ਬਹੁਤ ਜ਼ਿਆਦਾ। ਹੁਣ ਦੇਖੋ ਕੀਟਨਾਸ਼ਕ ਵੀ ਕਿੰਨੇ ਫੈਲ ਰਹੇ ਆ। ਹੁਣ ਦੇਖੋ ਮੱਛਰ ਵੀ ਬਹੁਤ ਜ਼ਿਆਦਾ ਫੈਲ ਗਿਆ, ਬਿਮਾਰੀ ਤਾਂ ਆਪਣੇ ਆਪ ਆਉਣੀ ਆਉਣੀ ਆ। ਬਹੁਤ ਔਖਾ, ਸੱਪ ਵੀ ਬਹੁਤ ਜ਼ਿਆਦਾ ਘਰ ਦੇ ਵਿੱਚ ਆ ਰਹੇ ਨੇ ਤੇ ਡਰ ਦਾ ਵੀ ਮਾਹੌਲ ਬਣਿਆ ਰਹਿੰਦਾ ਕਿ ਡੱਸ ਹੀ ਨਾ ਜਾਣ ਸਾਨੂੰ, ਤੇ ਇਸ ਕਰਕੇ ਸਾਨੂੰ ਤਾਂ ਬਹੁਤ ਔਖਾ ਲੱਗ ਰਿਹਾ।
ਹੂੰ
ਹੁਣ ਦੇਖੋ ਕਿੰਨੇ ਦਿਨ ਹੋ ਗਏ ਆ, ਪਾਣੀ ਬਿਲਕੁਲ ਨਹੀਂ ਗਾਲੀ ਸਪਲਾਈ ਨਹੀਂ ਹੋ ਰਿਹਾ ਪਾਣੀ, ਤੇ ਬਹੁਤ ਔਖਾ ਹੈ ਕਿਉਂਕਿ ਸ਼ਾਮ ਨੂੰ ਦੇਖੀਦਾ ਕੁਛ ਕੁ ਪਾਣੀ ਦਾ ਲੈਵਲ ਘੱਟ ਹੋ ਰਿਹਾ ਹੁੰਦਾ ਤੇ ਸੁਬਾਹ ਜਦੋਂ ਦੇਖੀਦਾ ਉਦੋਂ ਪਾਣੀ ਫਿਰ ਓਨਾ ਹੀ ਹੋ ਜਾਂਦਾ। ਦੇਖੋ ਪਾਣੀ ਹੁਣ ਕਿੰਨੇ ਦਿਨ ਹੋ ਗਏ ਨੇ।
ਹੂੰ
ਤੇ ਬਾਰਿਸ਼ ਬਾਰਿਸ਼ ਵੀ ਬਹੁਤ ਜ਼ਿਆਦਾ ਦੁਖੀ ਦੇ ਰਹੀ ਹੈ। ਦੇਖੋ ਵੀ ਇਹ ਤਾਂ ਰੱਬ ਦਾ ਕਹਿਰ ਹੀ ਹੈ ਸਮਝ ਲਓ ਵੀ।
ਹੂੰ
ਵੇਖੋ ਪਾਣੀ ਵੀ ਹੈ ਤੇ ਇੱਕ ਬੰਨੇ ਰੱਬ ਵੀ, ਵੇਖੋ ਬਾਰਿਸ਼ ਦਾ ਕਿੰਨਾ ਵੀ ਹੁਣ ਦੇਖੋ, ਆਪਾਂ ਫਸਲਵਾੜੀਆਂ ਤੋਂ ਤਾਂ ਚਲੋ ਖਾਲੀ ਹੋ ਹੀ ਗਏ ਆ। ਹੁਣ ਦੇਖੋ, ਜਿਹੜੇ ਲੋਕ ਛੱਤਾਂ ਤੇ ਰਹਿ ਰਹੇ ਨੇ, ਬਿਸਤਰੇ ਉਹਨਾਂ ਦੇ ਗਿੱਲੇ ਹੋ ਰਹੇ ਨੇ, ਖਾਣ ਪੀਣ ਵਾਲੇ ਦਾਣੇ ਭੜੋਲਿਆਂ 'ਚ ਜੋ ਨੇ ਉਹ ਵੀ ਖਰਾਬ ਹੋ ਰਹੇ ਨੇ, ਤੇ ਕਿੱਥੇ ਜਾਣਗੇ ਉਹ ਲੋਕ? ਕਿਉਂਕਿ ਇਹਨਾਂ ਦਾ ਕੋਈ ਹੈ ਵੀ ਨਹੀਂ, ਬੰਦੋਬਸਤ ਵੀ ਨਹੀਂ ਹੈ ਸਰਕਾਰਾਂ ਦਾ। ਇੱਥੋਂ ਦੇ ਲੋਕ ਜਿਹੜੇ ਆ ਜ਼ਿਆਦਾਤਰ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਨੇ।